ਕੀ ਅੰਕਲ ਫਾਈਲ ਹੈ, ਇਹਦੇ ਵਿੱਚ ਕੀ ਕੀ ਹੈਗਾ ਤੁਹਾਡੇ ਕੋਲ, ਪੱਤਰ ਕਿਹੜੇ
ਇਹਦੇ 'ਚ ਉਹ ਜਿਹੜੇ ਪ੍ਰਸ਼ੰਸਾ ਪੱਤਰ ਜੇ ਕਿਸੇ ਨੇ ਦੇ ਦਿੱਤਾ ਜੀ।
ਹਾਂਜੀ।
ਮੰਨ ਲਓ ਕਿਸੇ ਕੋ ਗਏ ਜੀ, ਮੈਂ ਇੱਦਾਂ ਇੱਦਾਂ ਟੂਰ ਕਰ ਰਿਹਾ ਆ ਤੇ ਉਹਨਾਂ ਨੇ ਪ੍ਰਸ਼ੰਸਾ ਪੱਤਰ ਦੇ ਦਿੱਤਾ ਆਪਾਂ ਨੂੰ ਵੀ ਤੁਸੀਂ ਵਧੀਆ ਕਰ ਰਹੇ ਆ, ਸਾਡੀਆਂ ਭਾਵਨਾਵਾਂ ਤੁਹਾਡੇ ਨਾਲ ਆ।
ਕਿਹੜੇ ਕਿਹੜੇ ਸੰਨ ਦਾ ਜੀ ਇਹ?
ਇਹ ਆ ਹੈਗਾ 97 ਦਾ ਜੀ, ਤੇ ਆ 99 ਦਾ ਹੈ ਜੀ, ਆ 94 ਦਾ ਹੈ ਜੀ। ਇਦਾਂ ਮੰਨ ਲਓ ਸਾਰੇ ਲੱਗੇ ਹੋਆ, ਕੋਈ ਕਿਤੇ ਲੱਗਿਆ, ਕੋਈ ਕਿਤੇ ਲੱਗਿਆ। ਤੇ ਆ ਜਿੱਦਾਂ ਅਖਬਾਰਾਂ 'ਚ ਕੋਈ ਫੋਟੋ ਫਾਟੋ ਆ ਜਾਏ, ਲੱਗਦੀਆਂ ਹੁੰਦੀਆਂ ਸੀਗੀਆਂ। ਆ ਮੰਨ ਲਓ ਭ੍ਰਿਸ਼ਟਾਚਾਰ ਸੀਗਾ ਸਾਡੇ ਪਿੰਡ 'ਚ ਉਦੋਂ, ਉਹਦੇ ਲਈ ਮੈਂ ਟਾਵਰ ਤੇ ਚੜ੍ਹ ਕੇ ਅੰਦੋਲਨ ਕੀਤਾ ਸੀਗਾ।
ਇੱਕ ਬੰਗਲਾਦੇਸ਼ ਦਾ ਵੀ ਤੁਸੀਂ ਦਿਖਾਉਂਦੇ ਪਏ ਸੀ, ਬੰਗਲਾਦੇਸ਼ ਦਾ।
ਨਹੀਂ, ਕਰਨਾਟਕਾ ਦਾ ਸੀਗਾ ਜੀ।
ਕਰਨਾਟਕਾ ਦਾ ਸੀਗਾ ਜੀ?
ਹਾਂਜੀ, ਹਾਂਜੀ।
ਉਹ ਕੀ ਸੀਗਾ ਕਰਨਾਟਕਾ ਦਾ?
ਕਰਨਾਟਕਾ ਦਾ ਬੈਂਗਲੌਰ ਦਾ ਜੀ ਇਹ।
ਅੱਛਾ ਜੀ।
ਹਾਂਜੀ। ਤੇ ਬਾਕੀ ਆ ਖਬਰਾਂ ਜਿੱਦਾਂ ਲੱਗਦੀਆਂ ਰਹਿੰਦੀਆਂ ਆ, ਆ ਭੋਪਾਲ ਦੀ ਹੈ ਜੀ।
ਯਾਨੀ ਕਿ ਸ਼ੁਰੂ ਤੋਂ ਹੀ ਸੰਘਰਸ਼ ਕਰਦੇ ਪਏ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਕਿਸੇ ਮੁੱਦੇ ਨੂੰ ਲੈ ਕੇ?
ਹਾਂਜੀ, ਹਾਂਜੀ।
ਇੱਕ ਡਾਇਰੀ ਸੀਗੀ ਤੁਹਾਡੇ ਕੋਲ, ਉਹ ਡਾਇਰੀ 'ਚ ਕੀ ਸੀਗਾ ਜੀ? ਉਹ ਵੀ ਦਿਖਾ ਦਿਓ ਮੀਡੀਆ ਨੂੰ।
ਡਾਇਰੀ 'ਚ ਜਿੱਦਾਂ ਆਪਾਂ ਅੱਗੇ ਕੁਝ ਹੋਰ ਸੀਗਾ ਜੀ, ਹੁਣ ਤਾਂ ਸੋਸ਼ਲ ਮੀਡੀਆ ਫੋਨ ਚੱਲ ਗਿਆ, ਅੱਗੇ ਫੋਨ ਫੋਨ ਨਹੀਂ ਸੀ ਹੁੰਦੇ। ਤੇ ਮੰਨ ਲਓ ਤੇ ਆਪਾਂ ਜਿੱਦਾਂ ਕਿਸੇ ਥਾਣੇ ਤੋਂ ਜਾਣਾ, ਉੱਥੋਂ ਆਪਾਂ ਐਂਟਰੀ ਕਰਾ ਲੈਣੀ ਜੀ, ਮੈਂ ਥਾਣਾ ਕ੍ਰਾਸ ਕੀਤਾ ਤੇ ਇਦਾਂ ਉਹਨਾਂ ਨੇ ਵੀ ਸ਼ੁਭਕਾਮਨਾ ਦੇਣੀਆਂ।
ਇਹ ਕਿਹੜੇ ਥਾਣੇ ਦੀ ਅੰਕਲ? ਭਾਸ਼ਾ ਕੋਈ ਮੈਨੂੰ ਲੱਗਦਾ ਕੋਈ ਹੋਰ ਹੀ ਲੱਗਦੀ ਹੈ। ਕਿਹੜੀ?
ਇਹ ਸਾਡੇ ਸਟਾਰਟਿੰਗ ਦੀ ਹੈ, ਖਨੀਆ ਥਾਣੇ ਦੀ।
ਅੱਛਾ ਜੀ, ਇਹ ਕਿਹੜੀ ਸਾਈਡ ਪੈਂਦਾ?
ਇਹ ਸਾਡੇ ਤਹਿਸੀਲ ਹੈ ਜੀ ਸਾਡੀ, ਮੱਧ ਪ੍ਰਦੇਸ਼ ਦੀ।
ਮੱਧ ਪ੍ਰਦੇਸ਼ ਤੋਂ।
ਹਾਂਜੀ।
ਇਹ ਕਿਹੜੇ ਸੰਨ ਦੀ ਹੈ ਜੀ?
ਇਹ 97 ਦੀ ਹੈ ਜੀ। ਓਕੇ। ਹਾਂਜੀ, ਇਹ ਨੇਪਾਲ ਦੀ ਕੀਤੀ ਸੀਗੀ ਜਦੋਂ ਮੈਂ, ਤੇ ਨੇਪਾਲ ਪੁਲਿਸ ਦਾ ਹੀ ਮੈਂ ਦਿਖਾਲਦਾ ਜੀ ਤੁਹਾਨੂੰ, ਮੋਹਰ ਇਹਦੇ 'ਚ ਹੋਣੀ ਹੈ।
ਯਾਨੀ ਕਿ ਸਾਰੀਆਂ ਡਾਇਰੀਆਂ ਤੁਹਾਨੂੰ ਪੁਲਿਸ ਵੱਲੋਂ ਜਿਹੜੀਆਂ ਪਰਮਿਸ਼ਨਾਂ ਮਿਲੀਆਂ ਹੋਈਆਂ ਨਾ?
ਹਾਂਜੀ, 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 ਹਾਂਜੀ। ਉਹ 'ਚ ਇਦਾਂ ਵੀ ਜੇ ਕਿਤੇ ਰਾਤ ਰੁਕਣਾ, ਹੁਣ ਤਾਂ ਟ੍ਰੈਫਿਕ ਜ਼ਿਆਦਾ ਹੋ ਗਿਆ, ਅੱਗੇ ਟ੍ਰੈਫਿਕ ਘੱਟ ਹੁੰਦਾ ਸੀ, ਜੰਗਲ ਜਾਤ ਜ਼ਿਆਦਾ ਹੁੰਦੇ ਸੀ, ਥਾਣੇ 'ਚ ਰੁਕ ਗਏ, ਜ਼ਿਆਦਾਤਰ ਥਾਣਿਆਂ 'ਚ ਰੁਕਦਾ ਹੁੰਦਾ ਸੀ ਜਾਂ ਫਿਰ ਜ਼ਿਆਦਾਤਰ ਗੁਰਦੁਆਰਿਆਂ 'ਚ ਜੀ।
ਅੱਛਾ ਜੀ।
ਹਾਂਜੀ, ਦੋ ਜਗ੍ਹਾ ਮੈਂ ਆਪਣੇ ਆਪ ਨੂੰ ਸੇਫ ਸਮਝਦਾ ਜੀ।
ਜਿੰਨੇ ਅੰਕਲ ਵੀਡੀਓ ਹੁਣ ਦੇਖਦੇ ਪਏ ਆ, ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਮੰਨ ਲਓ ਫਗਵਾੜੇ ਲਈ ਕਰ ਰਿਹਾ ਆ ਕੁਛ, ਤੇ ਲਾਈਕ ਕਰਿਓ, ਸ਼ੇਅਰ ਕਰਿਓ ਮੇਰੀ ਗੱਲ ਨੂੰ ਜ਼ਿਆਦਾ ਤੋਂ ਜ਼ਿਆਦਾ, ਇਹੀ ਬੇਨਤੀ ਕਰ ਰਿਹਾ।
ਕੋਈ ਅੰਕਲ ਤੁਹਾਨੂੰ ਕਿਸੇ ਨੇ ਸਪੋਰਟ ਕਰਨੀ ਹੋਵੇ, ਕੋਈ ਆਪਣਾ ਨੰਬਰ ਮਾੜਾ ਦੱਸ ਸਕਦੇ ਆ ਆਪਣਾ?
ਮੇਰਾ ਨੰਬਰ ਹੈਗਾ ਜੀ 750 ਜੀ 930 2323 ਜੀ, 7509302323 ਜੀ। ਹਾਂਜੀ।
ਠੀਕ ਹੈ ਅੰਕਲ ਜੀ, ਧੰਨਵਾਦ।
Thank you ਮਹਾਰਾਜ।
ਹਾਂਜੀ ਅੰਕਲ ਜੀ, ਕੀ ਨਾਂ ਜੀ ਆਪਣਾ?
ਚਰਨਜੀਤ ਨਾਂ ਜੀ ਮੇਰਾ।
ਇੱਕ ਆ ਤੁਸੀਂ ਸਾਈਕਲ ਤੇ ਅੱਜ ਆਏ ਆ, ਲਿਖਿਆ ਜੈ ਹੋ ਫਗਵਾੜਾ, ਵਿਜੇ ਹੋ ਫਗਵਾੜਾ।
ਹਾਂਜੀ, ਹਾਂਜੀ।
ਕੀ ਕਾਰਨ ਆ ਸਰ ਇਹਦਾ?
ਮੈਂ ਚਾਹੁੰਦਾ ਵੀ ਫਗਵਾੜਾ ਜ਼ਿਲ੍ਹਾ ਬਣੇ, ਜਿੱਦਾਂ ਫਗਵਾੜੇ ਦੇ ਇਲਾਕਾ ਵਾਸੀ ਕਈ ਸਾਲਾਂ ਤੋਂ ਮੰਗ ਕਰ ਰਹੇ ਆ, ਤੇ ਮੈਂ ਫਗਵਾੜੇ 'ਚ ਕਈ ਸਾਲਾਂ ਤੋਂ ਰਹਿ ਰਿਹਾ ਆ, ਇੱਥੇ ਦਾ ਦਾਣਾ ਪਾਣੀ ਖਾ ਰਹੇ ਆ, ਤਾਂ ਮੇਰਾ ਵੀ ਫਰਜ਼ ਬਣਦਾ ਵੀ ਇਲਾਕਾ ਵਾਸੀਆਂ ਦੇ ਨਾਲ ਮੈਂ ਵੀ ਰਲ ਕੇ ਹੁੰਗਾਰਾ ਭਰਾਂ। ਤੇ ਮੈਂ ਇਸ ਕਰਕੇ ਆਪਣੇ ਮੱਧ ਪ੍ਰਦੇਸ਼ ਸ਼ਿਵਪੁਰੀ ਤੋਂ 850 ਕਿਲੋਮੀਟਰ ਦੀ ਸਾਈਕਲ ਯਾਤਰਾ ਕੀਤੀ ਆਪਣੀ ਫਗਵਾੜੇ ਤੇ ਹੀ, ਇਸ ਕਰਕੇ ਵੀ ਫਗਵਾੜਾ ਜ਼ਿਲ੍ਹਾ ਬਣੇ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਆ?
MP Madhya Pradesh ਦੇ ਜੀ।
ਤੇ ਤੁਸੀਂ ਯਾਤਰਾ MP ਤੋਂ ਸ਼ੁਰੂ ਕੀਤੀ ਆ?
MP ਤੋਂ ਸ਼ੁਰੂ ਕੀਤੀ ਸੀਗੀ ਜੀ ਆਪਾਂ 27 ਤਰੀਕ ਨੂੰ।
ਇੱਕ ਆ ਫਗਵਾੜੇ ਤੁਸੀਂ ਇਹ ਢਾਬੇ ਤੇ ਕੰਮ ਕਰ ਰਹੇ ਆ ਨਾ?
27/4 ਨੂੰ। ਹਾਂਜੀ, ਸ਼ੇਰੇ ਪੰਜਾਬ ਢਾਬੇ ਤੇ ਕੰਮ ਕਰ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਆ ਇੱਥੇ?
2 ਸਾਲ ਤੋਂ ਜੀ।
ਅੱਛਾ ਜੀ, ਤੇ ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਤੁਸੀਂ MP ਤੋਂ ਤੁਰੇ ਹੋਏ ਆ?
ਮੈਨੂੰ 6 ਦਿਨ ਹੋ ਗਏ ਜੀ।
ਅੱਜ ਪਹੁੰਚੇ ਇੱਥੇ?
ਕੱਲ ਪਹੁੰਚੇ ਜੀ।
ਅੱਛਾ ਜੀ।
ਕੱਲ ਪਹੁੰਚੇ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ ਫਗਵਾੜਾ ਵਾਸੀਆਂ ਨੂੰ ਤੁਸੀਂ?
ਫਗਵਾੜਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਵੀ ਸਪੋਰਟ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ, ਤੇ ਮੈਂ ਤੁਹਾਡਾ ਸਾਥ ਦੇ ਰਿਹਾ, ਤੁਸੀਂ ਮੇਰਾ ਸਾਥ ਦਿਓ ਜੀ।
ਕਿੰਨੇ ਸਾਲ ਤੋਂ ਅੰਕਲ ਤੁਸੀਂ ਯਾਤਰਾ ਕਰਦੇ ਪਏ ਆ? ਇਹ ਇਸੇ ਮੈਟਰ ਦੇ ਵਿੱਚ ਕਰਦੇ ਪਏ ਜਾਂ ਕੋਈ ਹੋਰ ਵੀ ਮੁੱਦੇ ਸੀਗੇ ਕੋਈ ਆਪਣੇ?
ਨਹੀਂ, ਹੋਰ ਮੁੱਦਿਆਂ ਤੇ ਕਰਦੇ ਆ, ਜਿੱਦਾਂ 94 ਚ ਕੀਤੀ ਸੀਗੀ ਰਾਸ਼ਟਰ ਕੇ ਸ਼ਹੀਦੋਂ ਕੋ ਸਮਰਪਣ ਸਾਈਕਲ ਯਾਤਰਾ, ਉਹ ਕੀਤੀ ਸੀ ਆਪਣੇ ਪਿੰਡ ਤੋਂ, ਮੁਹਾਰੀ ਕਲਾ ਤੋਂ, ਖਨੀਆਦਾਨਾ ਤੋਂ ਜੰਮੂ ਕਸ਼ਮੀਰ ਤੇ ਜੀ। ਤੇ 97 ਚ ਭਾਰਤ ਸਵਰਨ ਜਯੰਤੀ ਦੇ ਉਪਲਕਸ਼ ਕੀਤੀ ਸੀ ਆਪਣੇ ਪਿੰਡ ਤੋਂ, ਮੱਧ ਪ੍ਰਦੇਸ਼ ਤੋਂ ਨੇਪਾਲ, ਨੇਪਾਲ ਤੋਂ ਫਿਰ ਆਪਾਂ ਵਾਪਸੀ ਪਿੰਡ ਤੇ ਜੀ।
ਪਹਿਲਾਂ ਕਿਹੜੇ ਸਾਲ ਤੋਂ ਕੀਤੀ ਸੀ ਸਟਾਰਟਿੰਗ?
94 ਚ ਜੀ।
94 ਸਟਾਰਟਿੰਗ।
94 ਚ ਤੇ ਫਿਰ 97 ਚ ਜੀ। ਫਿਰ
ਮੇਰਾ ਤਾਂ ਅੰਕਲ ਜਨਮ ਨਹੀਂ ਸੀ ਹੋਇਆ ਜਦੋਂ ਤੁਸੀਂ ਯਾਤਰਾ ਸ਼ੁਰੂ ਕਰ ਦਿੱਤੀ ਸੀ।
ਹਾਂ, ਠੀਕ ਹੈ। ਤੇ ਫਿਰ 99 ਚ ਫਿਰ ਮੈਂ ਜਲੰਧਰ ਤੋਂ ਸ਼ੁਰੂ ਕੀਤੀ ਸੀਗੀ ਕੰਨਿਆ ਕੁਮਾਰੀ ਜੀ, ਜਾਣਾ ਆਉਣਾ ਭਾਰਤ ਦਰਪਣ ਯਾਤਰਾ ਸੀਗੀ ਉਹ।
ਨਹੀਂ, ਸਾਈਕਲ ਤੇ ਹੀ ਤੁਸੀਂ ਕੀਤੀ ਆ?
ਸਾਈਕਲ ਤੇ, ਸਾਈਕਲ ਤੇ ਜੀ।
ਆਹੀ ਸਾਈਕਲ ਤੇ?
ਨਹੀਂ, ਸਾਈਕਲ ਦੂਸਰਾ ਹੀ ਸੀਗੇ, ਇਹ ਤਾਂ ਨਵਾਂ ਲਿਆ ਜੀ।
ਅੱਛਾ ਜੀ।
ਹਾਂਜੀ, 99 ਚ ਲਿਆ ਸੀਗਾ ਹੀਰੋ ਸਿੰਘ ਜੀ, ਮੈਂ 18 ਗੇਅਰਾਂ ਵਾਲਾ ਸੀਗਾ। ਉਹ ਤੋਂ ਪਹਿਲਾਂ ਜਦੇ ਆਮ ਨਾਰਮਲ ਸਾਈਕਲ ਹੁੰਦੇ ਉਹੀ ਹੁੰਦੇ।
ਇਹ ਜਦੋਂ ਤੁਸੀਂ ਆਪਣੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣ ਲਈ MP ਤੋਂ ਤੁਸੀਂ ਸ਼ੁਰੂਆਤ ਕੀਤੀ ਯਾਤਰਾ ਦੀ, ਮਨ 'ਚ ਕੀ ਭਾਵਨਾਵਾਂ ਸੀਗੀਆਂ, ਕੀ ਮੁਸ਼ਕਲਾਂ ਆਈਆਂ ਤੁਹਾਨੂੰ ਤੇ ਕਿੰਨੇ ਦਿਨ 'ਚ ਆਪਾਂ ਫਗਵਾੜੇ ਆ ਗਏ?
ਹਾਂਜੀ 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 ਹਾਂਜੀ। ਫਗਵਾੜੇ ਆ ਗਏ ਜੀ ਮੈਂ 6 ਦਿਨਾਂ ਚ। ਮੁਸ਼ਕਲਾਂ ਇਹ ਜੀ, ਮੰਨ ਲਓ ਮੈਂ 4 ਕੁ ਦਿਨ ਤਾਂ ਠੀਕ ਰਿਹਾ, 4 ਕੁ ਦਿਨਾਂ ਬਾਅਦ ਥੋੜਾ ਜਿਹਾ ਮੈਨੂੰ ਸਿਹਤ 'ਚ ਪ੍ਰੋਬਲਮ ਆਈ ਆ, ਇਸ ਕਰਕੇ ਮੈਂ ਫੇਰ ਹੌਲੀ ਹੌਲੀ ਚੱਲਿਆ। ਨਹੀਂ, ਮੈਂ ਇਹ 6 ਦਿਨਾਂ 'ਚ ਸਫ਼ਰ ਕਰ ਦੇਣਾ ਸੀ ਪੂਰਾ, ਜਿਹੜਾ ਮੈਨੂੰ 8 ਦਿਨ ਲੱਗ ਗਏ ਜੀ ਇਹ 'ਚ।
ਇਹ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਤੁਹਾਡੇ ਮਨ 'ਚ ਕੀ ਭਾਵਨਾਵਾਂ ਆ ਇੱਦਾਂ ਦੀਆਂ ਜਿਹੜੀਆਂ ਤੁਸੀਂ ਸ਼ੇਅਰ ਕਰ ਸਕਦੇ ਮੀਡੀਆ ਮੂਹਰੇ?
ਭਾਵਨਾ ਇਹ ਆ ਜੀ, ਮੈਂ ਤਕਰੀਬਨ ਤਕਰੀਬਨ ਫਗਵਾੜੇ ਹੀ ਇਲਾਕੇ 'ਚ ਰਿਹਾ ਆ ਸ਼ੁਰੂ 'ਚ ਹੀ। 8ਵੀਂ ਨੰਗਲ ਮੱਝਾ ਰਾਮਗੜੀਆ ਸਕੂਲ ਤੋਂ ਕੀਤੀ ਹੈ ਜੀ। ਫਿਰ ਬਾਅਦ 'ਚ ਮੈਂ MP ਚਲ ਗਿਆ, 12ਵੀਂ ਉੱਥੋਂ ਕਰਕੇ ਤੇ ਫਿਰ ਮੈਂ ਆਪਣੇ ਬੋਨ ਮਿੱਲੇ ਕੰਮ ਕੀਤਾ ਜੀ। ਬੋਨ ਮਿਲ ਬੰਦ ਹੋ ਗਈ, ਫਿਰ ਥੋੜੇ ਦਿਨਾਂ ਲਈ ਅਸੀਂ ਪਿੰਡ ਚਲੇ ਗਏ ਤੇ ਫਿਰ ਆਪਾਂ ਇੱਥੇ ਆ ਕੇ ਕੰਮ ਸ਼ੁਰੂ ਕੀਤਾ ਦੁਬਾਰਾ ਜੀ।
ਇੱਥੇ ਫਗਵਾੜਾ ਅੰਕਲ ਕਿਹੜਾ ਪਿੰਡ ਆਪਣਾ?
ਫਗਵਾੜੇ ਮੈਂ ਚੱਕ ਕੇ ਵੀ ਰਹਿੰਦਾ ਜੀ ਫਿਲਹਾਲ।
ਅੱਛਾ ਜੀ। ਤੇ ਤੁਹਾਡੇ ਇੱਕ ਫਾਈਲਾਂ ਤੁਸੀਂ ਆਪਣੇ ਡਾਇਰੀਆਂ ਦਿਖਾ ਰਹੇ ਸੀ, ਕੀ ਸੀ ਦਿਖਾਓ ਵੀ ਮੀਡੀਆ ਨੂੰ।
ਹਾਂਜੀ। ਇਹ ਮੰਨ ਲਓ ਜਿੱਦਾਂ ਆਪਾਂ ਜਦੋਂ ਮੈਂ ਜਾਂਦਾ ਹੁੰਦਾ ਸੀਗਾ ਉਦੋਂ ਤੇ ਕਿਸੇ ਨੂੰ ਮੰਨ ਲੈ 94 ਚ ਮਿਲੇ ਸੀ ਆਪਾਂ, ਰਾਜ ਮੰਤਰੀ ਸੀਗੇ ਆਪਣੇ ਜੋਗਿੰਦਰ ਸਿੰਘ ਮਾਨ ਫਗਵਾੜਾ ਦੇ।
ਹਾਂਜੀ।
ਫਿਰ ਆਹ ਇੱਕ 99 ਚ ਗਿਆ ਸੀਗਾ ਜੀ ਤੇ ਗਵਰਨਰ ਸੀਗੇ ਮੱਧ ਪ੍ਰਦੇਸ਼ ਦੇ, ਉਹਨਾਂ ਨੇ ਪ੍ਰਸ਼ੰਸਾ ਪੱਤਰ ਦਿੰਦੇ ਹੁੰਦੇ ਸੀਗੇ। ਇੱਕ ਬਿਹਾਰ ਦੇ ਪੂਰਨ ਸਿੰਘ ਮੰਤਰੀ ਸੀਗੇ ਜਾਂ DC, ਜਾਂ ਆਪਾਂ ਕਿਤੇ ਰੁਕੇ ਗੁਰਦੁਆਰੇ ਰੁਕੇ ਜਾਂ ਮੰਦਿਰ ਰੁਕੇ, ਉੱਥੋਂ ਨਹਿਰੂ ਯੁਵਾ ਕੇਂਦਰ ਕੁਰੂਕਸ਼ੇਤਰ।
ਯਾਨੀ ਕਿ ਪ੍ਰਸ਼ੰਸਾ ਪੱਤਰ ਤੁਹਾਨੂੰ ਮਿਲੇ ਹੋਏ ਆ ਨਾ?
ਹਾਂਜੀ, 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 ਹਾਂਜੀ।
ਜਦੋਂ ਤੁਸੀਂ ਯਾਤਰਾ ਕਰਦੇ ਆ ਤੇ ਰਾਸਤੇ 'ਚ ਜਿਹੜੀਆਂ ਦਿੱਕਤ ਆਉਂਦੀਆਂ, ਕੋਈ ਸਹਾਇਤਾ ਨੂੰ ਤੁਹਾਡੀ ਅੱਗੇ ਆਉਂਦਾ ਆ ਕਿ ਤੁਸੀਂ ਆਪਣੇ ਦਿਲ 'ਚ ਬੜੀਆਂ ਭਾਵਨਾਵਾਂ ਲੈ ਕੇ ਤੁਰਦੇ ਆ?
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਆ ਰਸਤਿਆਂ ਦੇ ਵਿੱਚ?
ਕਿਤੇ ਕਿਤੇ ਮਿਲ ਜਾਂਦਾ ਜੀ, ਨਹੀਂ ਤਾਂ ਆਪਾਂ ਪੂਰਾ ਮੈਂ ਆਪਣਾ ਅਰੇਂਜਮੈਂਟ ਕਰਕੇ ਚੱਲਦਾ ਜੀ।
ਕੀ ਕੀ ਅਰੇਂਜਮੈਂਟ ਆਪਣੇ ਕੋਲ ਸਾਈਕਲ ਦੇ ਵਿੱਚ ਇਸ ਟਾਈਮ?
ਸਾਈਕਲ ਦੇ ਵਿੱਚ ਆਪਣਾ ਕੱਪੜੇ ਲੱਤੇ ਹੁੰਦੇ ਆ ਜੀ, ਤੇ ਆਪਣਾ ਕੈਸ਼ ਆਪਣਾ ਨਾਲ ਲੈ ਕੇ ਚੱਲੀਦਾ, ਵੀ ਜਿੱਥੇ ਖਾਣਾ ਪੀਣਾ ਰੁਕ ਕੇ ਖਾ ਪੀ ਲਿਆ। ਮੰਨ ਲਓ ਆਪਣਾ ਫੁੱਲ ਅਰੇਂਜਮੈਂਟ ਕਰਕੇ ਚੱਲਣਾ ਜੀ ਆਪਾਂ।
ਤੁਸੀਂ ਖਾਣ ਪੀਣ ਨੂੰ ਲੈ ਕੇ ਕਿਸੇ ਢਾਬੇ ਤੇ ਜੇ ਆਪਾਂ ਰੁਕਦੇ ਆ, ਉਹ ਦੇਖਦੇ ਆ ਤੁਹਾਨੂੰ, ਉਹ ਢਾਬੇ ਵਾਲੇ ਵੀ ਕੋਈ ਸਹਿਯੋਗ ਦਿੰਦੇ ਆ ਤੁਹਾਨੂੰ ਕਿ ਤੁਸੀਂ ਇੰਨੀ ਦੂਰੋਂ ਯਾਤਰਾ ਕਰਦੇ ਆਉਂਦੇ ਆ, ਕੋਈ ਮੰਗ ਲੈ ਕੇ ਤੁਰੇ ਹੋ ਆ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਕਿੰਨੀ ਕੁ ਤੁਹਾਡੀ ਸਹਾਇਤਾ ਕਰਦੇ ਆ ਲੋਕ?
ਥੋੜੀ ਬਹੁਤ ਕਰ ਦਿੰਦੇ ਆ ਜੀ, ਤੇ ਥੋੜੀ ਬਹੁਤ ਤੁਹਾਨੂੰ ਪਤਾ ਹੀ ਆ ਦੁਨੀਆ 'ਚ ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਇੱਕ ਆਪਣੇ ਅੰਕਲ ਫਾਈਲ ਦਿਖਾਓ ਤੁਸੀਂ ਕੱਢ ਕੇ, ਜਿਹੜੀ ਪਹਿਲਾਂ ਫਾਈਲ ਦਿਖਾਉਂਦੇ ਪਏ ਸੀ, ਉਹ ਵਾਲੀ ਜਿਹੜੀ ਮੀਡੀਆ ਨੂੰ ਦਿਖਾਈ ਸੀ ਪਹਿਲਾਂ।
ਜਿਨ੍ਹਾਂ 'ਚ ਤੁਸੀਂ ਦੱਸਦੇ ਆ ਕਿ ਮੈਂ ਕੋਈ ਸਟੇਟ ਟੱਪਦਾ ਆ ਤੇ ਸਾਨੂੰ ਪੁਲਿਸ ਦੀ ਸਹਾਇਤਾ ਵੀ ਮਿਲਦੀ ਆ।
ਨਹੀਂ, ਉਹ ਇਦਾਂ ਹੁੰਦੀ।